ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਜਿੱਥੇ ਲੱਖਾਂ ਏਕੜ ਝੋਨਾ, ਕਮਾਦ, ਪਸ਼ੂਆਂ ਦਾ ਚਾਰਾ ਅਤੇ ਹੋਰ ਫਸਲਾਂ ਬਰਬਾਦ ਹੋਈਆਂ ਨੇ ਉੱਥੇ ਹੀ ਪਿੰਡ ਰੱਤਾ ਦੇ ਸਰਕਾਰੀ ਸਕੂਲ ਦੇ ਹਾਲਾਤ ਇੰਨੇ ਮਾੜੇ ਨੇ ਕਿ ਉੱਥੇ ਆਮ ਬੰਦੇ ਦਾ ਖਲੋਣਾ ਵੀ ਮੁਸ਼ਕਲ ਹੋਇਆ ਪਿਆ ਜਦੋਂ ਪੱਤਰਕਾਰ ਨਾਲ ਗੱਲਬਾਤ ਕੀਤੀ ਜੇ ਇਸ ਸਬੰਧੀ ਸਕੂਲ ਦਾ ਦੌਰਾ ਕੀਤਾ ਤਾਂ ਸਕੂਲ ਵਿੱਚ ਪਿਆ ਮੈਡ ਟੇਪ, ਮਿਲਦਾ ਰਾਸ਼ਨ ਖਰਾਬ ਹੋ ਚੁੱਕਿਆ ਉੱਥੇ ਹੀ ਕਲਾਸ ਰੂਮਾਂ ਵਿੱਚ ਪਿਆ ਫਰਨੀਚਰ ਕੰਪਿਊਟਰ ਲੈਬ ਲਾਇਬ੍ਰੇਰੀ ਅਤੇ ਹੋਰ ਕੀਮਤੀ ਸਮਾਨ ਵੀ ਬਰਬਾਦ ਹੋ ਚੁੱਕਾ ਹੈ ਇਸ ਸਬੰਧੀ ਸਕੂਲ ਦੇ ਪ੍ਰਿੰਸੀਪਲ ਅਧਿਆਪਕ ਸਹਿਬਾਨ ਦੱਸਿਆ ਕਿ ਪੰਜਾਬ ਸਰਕਾਰ ਦੇਸ਼ਾਂ ਦੇ ਸਰਕਾਰੀ ਸਕੂਲ ਦੇ ਅਧਿਆਪਕਾਂ ਨੂੰ ਸਕੂਲਾਂ ਵਿੱਚ ਆਉਣ ਦੇ ਨਿਰਦੇਸ਼ جاری ਕੀਤੇ ਨੇ ਜਿਸ ਦੇ ਤਹਿਤ ਉਹ ਆਪਣੇ ਸਰਕਾਰੀ ਸਕੂਲ ਰੱਤਾ ਵਿਖੇ ਪਹੁੰਚੇ ਨੇ ਤੇ ਹਾਲਾਤ ਇੰਨੇ ਤਰਸਯੋਗ ਨੇ ਸਕੂਲ ਵਿੱਚ ਪਿਆ ਮਿਡ-ਡੇ ਮੀਲ ਦਾ ਰਾਸ਼ਨ ਜਿਸ ਵਿੱਚ ਚਾਵਲ ਕਣਕ ਆਟਾ ਤੇ ਸੋਦਾ ਖਰਾਬ ਹੋ ਕੇ ਇੰਨੀ ਮੁਸ਼ਕਲ ਇੱਥੇ ਨੱਕ ਦੇਣਾ ਵੀ ਮੁਸ਼ਕਲ ਹੋਇਆ ਪਿਆ ਹਾਂਜੀ ਮੇਰਾ ਨਾਂਜੀ ਸੰਦੀਪ ਸਿੰਘ ਕੰਪਿਊਟਰ ਅਧਿਆਪਕ ਸਰਕਾਰੀ ਹਾਈ ਸਕੂਲ ਰਤਾਬਦਾਲ ਤੇ ਸਰ ਅੱਜ ਪੰਜਾਬ ਸਰਕਾਰ ਵੱਲੋਂ ਸਕੂਲ ਸਟਾਫ ਨੂੰ ਆਉਂਦੇ ਦੇਖ ਦਿੱਤੇ ਕਿ ਅੱਜ ਤੁਸੀਂ ਸਕੂਲ ਆਣ ਕੇ ਦੇਖਿਆ ਕਿਵੇਂ ਦੇ ਹਾਲਾਤ ਨੇ ਹਾਂਜੀ ਸਰਕਾਰ ਦੀ ਹਦਾਇਤਾਂ ਮੁਤਾਬਕ ਕਿ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰਤਾਬਦਾ ਬਲਾਕ ਢੇਰਾ ਬਾਬਾ ਨਾਨਕ ਡਿਸਟ੍ਰਿਕਟ ਅਰਦਾਸਪੁਰ ਵਿੱਚ ਆਏ ਹਾਂ ਹਾਲਾਤ ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ ਇਹ ਇੱਕ ਤਰ੍ਹਾਂ ਦਾ ਗਾੜ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ ਸਾਡੇ ਸਕੂਲ 'ਚ ਵੀ 4-4 5-5 ਫੁੱਟ ਤੱਕ ਜਿਹੜਾ ਪਾਣੀ ਆ ਆਇਆ ਹੋਇਆ ਸੀਗਾ ਜੈਸੇ ਹੀ ਸ਼ੁਰੂ ਤੋਂ ਆਇਆ ਪਹਿਲਾ ਰਸਤੇ ਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ 1-1 2-2 ਫੁੱਟ ਜਿਹੜਾ ਪਾਣੀ ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਂਦੀ ਆ ਫਤੇਗੜ ਚੂੜੀਆਂ ਤੋਂ ਰੱਤਾ ਰੱਤੇ ਅਬਦਾਲ ਨੂੰ ਉੱਥੇ ਪਾਣੀ ਸੀਗਾ ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਹੈ ਸਕੂਲੇ ਆਏ ਆ ਸਕੂਲ ਦੇ ਹਾਲਾਤ ਬਹੁਤ ਖਰਾਬ ਨੇ ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਆ ਬੱਚਿਆਂ ਦਾ ਤਾਂ ਆਉਣਾ ਜੇ ਪੋਸੀਬਲ ਹੀ ਨਹੀਂ ਆ ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ ਲਗਭਗ ਜੇ ਕੋਈ 8-10 ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ ਜਿਹਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ ਥਾਂ ਸੁੱਕਦਾ ਨਹੀਂ ਹੈ ਬਦਬੂ ਨਹੀਂ ਹੁੰਦੀ ਹੈ ਸਟਰਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਜਿਹੜਾ ਸਾਡਾ ਮੇਨ ਦਫ਼ਤਰ ਸੀਗਾ ਉਹਦੇ ਦਰਵਾਜ਼ੇ ਅੱਗੇ ਇੱਕ ਸੱਪ ਬੈਠਾ ਹੋਇਆ ਸੀਗਾ ਜੋ ਕਿ ਜ਼ਿੰਦਾ ਸੀਗਾ ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ ਕੀ ਕਰੀਏ ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਨਾਲ ਢਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਐ ਪੈਲੀਆਂ ਦੇ ਵਿੱਚ ਐ ਜਿੱਦਾ ਕਰਕੇ ਸੱਪ ਵਗੈਰਾ ਵੀ ਇੱਥੇ ਆ ਜਾਂਦੇ ਨੇ ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ ਗਾਰ ਬਹੁਤ ਜ਼ਿਆਦਾ ਜਮਾ ਹੋਈ ਆ ਮਿੱਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ ਜਨਰੇਟਰ ਸਾਡਾ ਜਿਹੜਾ ਆ ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਸਾਡੇ ਜਿੰਨੇ ਵੀ ਹਾਇਰ ਅਥਾਰਟिटीज ਹੈਗੀਆਂ ਸੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ ਕੀ ਪੋਸਿਬਿਲਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾਂ ਟੀਚਰਸ ਵਾਸਤੇ ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ ਕਿਉਂਕਿ ਬੱਚੇ ਫਿਰ ਹਲਾ ਜੇ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ ਸੋ ਜੋ ਵੀ ਬਾਕੀ ਹਦਾਇਤਾਂ ਹੋਣ ਗਿਆ ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ ਪਾਲਣ ਕਰਾਂਗੇ ਬਾਕੀ ਸਕੂਲ ਦੇ ਅਜੇ ਇਹੀ ਆ ਕਿ ਸਭ ਤੋਂ ਪਹਿਲਾਂ ਜਿਆਦਾ ਜ਼ਰੂਰੀ ਆ ਕਿ ਦੇ ਵਿੱਚ ਸਫਾਈ ਹੋਵੇ ਬਿਜਲੀ ਦਾ ਪ੍ਰਬੰਧ ਜਿਹੜਾ ਕਿਸੇ ਤਰੀਕੇ ਦੇ ਨਾਲ ਹੋਵੇ ਤਾਂ ਕਿ ਸਕੂਲ ਦਾ ਜਿਹੜਾ ਸਾਰਾ ਜਿਹੜੇ ਦੇ ਚ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਜੋ ਸਾਥ ਦੇਣ ਜਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਨੂੰ ਮਿੱਡੇ ਮੀਲ ਕਮੇਟੀ ਨੂੰ ਅਸੀਂ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਹੈ ਉੱਪਰ ਡੀਓ ਸਾਹਿਬਾਨ ਨੂੰ ਵੀ ਅਸੀਂ ਜਿਹੜਾ ਇਨਫੋਰਮ ਕਰ ਦਿੱਤਾ ਹੈ ਮੈਡਮ ਨੇ ਸੋ ਦੇਖੋ ਇਹਦੇ ਵਾਸਤੇ ਮੇਨ ਚੀਜ਼ ਤਾਂ ਇਹੀ ਹੈ ਕਿ ਅਸੀਂ ਪਹਿਲਾਂ ਆਪਣੇ ਸਕੂਲ ਸਾਰੇ ਦੀ ਸਫਾਈ ਕਰਾਵਾਂਗੇ ਉਹਦੇ ਬਾਅਦ ਦੇਖਾਂਗੇ ਜਦੋਂ ਬੱਚਿਆਂ ਲਈ ਉਚਿਤ ਪ੍ਰਬੰਧ ਹੋਵੇਗਾ ਬੱਚਿਆਂ ਦੀ ਸੇਫਟੀ ਜਿਹੜੀ ਆ ਉਹ ਹੋਏਗੀ ਪੂਰੀ ਕਿਉਂਕਿ ਬੱਚਿਆਂ ਦੀ ਸੇਫਟੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾ ਸਕਦਾ ਸਰ ਕਿਵੇਂ ਜਿਹੜਾ ਦਫਤਰੀ ਰਿਕਾਰਡ ਉਹ ਬਚ ਚੁੱਕਾ ਕਿਉਂਕਿ ਖਤਮ ਹੋ ਗਿਆ ਦਫਤਰੀ ਰਿਕਾਰਡ ਦੇਖੋ ਜਿਹੜਾ ਜ਼ਰੂਰੀ ਰਿਕਾਰਡ ਸੀਗਾ ਉਹ ਅਸੀਂ ਜਦੋਂ ਸਾਨੂੰ ਹੜਾਂ ਦਾ ਸੰਕੇਤ ਮਿਲਿਆ ਸੀ ਉਸ ਟਾਈਮ ਤੇ ਪਾਣੀ ਜਿਹੜਾ ਆ ਚੁੱਕਾ ਸੀਗਾ ਸੋ ਕਾਫੀ ਜਿਹੜਾ ਮੇਨ ਸਾਡਾ ਦਫਤਰੀ ਰਿਕਾਰਡ ਸੀਗਾ ਜਿਸ ਨਾਲ ਸਾਡੀਆਂ ਸਰਵਿਸ ਬੁੱਕਾਂ ਹੋ ਗਈਆਂ ਜਾਂ ਹੋਰ ਜ਼ਰੂਰੀ ਜਿਹੜਾ ਦਫਤਰੀ ਰਿਕਾਰਡ ਸੀਗਾ ਉਹ ਤਾਂ ਅਸੀਂ ਆਪਣੇ ਸਕੂਲ ਦੇ ਵਿੱਚੋਂ ਕੱਢ ਲਿਆ ਸੀਗਾ ਪਰ ਫੇਰ ਵੀ ਸਾਰਾ ਰਿਕਾਰਡ ਜਿਹੜਾ ਉਹ ਕੱਢਣਾ ਪੋਸੀਬਲ ਨਹੀਂ ਸੀਗਾ ਕਾਫੀ ਰਿਕਾਰਡ ਸਕੂਲ ਦੇ ਵਿੱਚ ਮੌਜੂਦ ਸੀਗਾ ਜਿੰਨਾ ਮੌਜੂਦ ਸੀਗਾ ਕਿਉਂਕਿ 4 ਫੁੱਟ ਤੱਕ ਪਾਣੀ ਸੀਗਾ ਥੱਲੇ ਜਿਹੜੇ ਦੋ ਖਾਨੇ ਹੁੰਦੇ ਅਲਮਾਰੀ ਦੇ ਅਸੀਂ ਕਹਿ ਸਕਦੇ ਹਾਂ ਉਹਦੇ ਵਿੱਚ ਜਿੰਨਾ ਕੁ ਰਿਕਾਰਡ ਸੀਗਾ ਉਹ ਖਰਾਬ ਹੋ ਗਿਆ ਆ ਇਹ ਅਜੇ ਹੁਣ ਅਸੀਂ ਸਾਰਾ ਮੁਆਇਨਾ ਕਰਾਂਗੇ ਕਿ ਉਹਦੇ ਵਿੱਚ ਕਿਹੜਾ ਕਿਹੜਾ ਰਿਕਾਰਡ ਜਿਹੜਾ ਜ਼ਰੂਰੀ ਜਾਂ ਗੈਰ ਜ਼ਰੂਰੀ ਰਿਕਾਰਡ ਜਿਹੜਾ ਕੁਝ ਸਾਡਾ ਖਰਾਬ ਹੋਇਆ ਆ ਉਹ ਦੇਵੀ ਆਸੀ ਜੋ ਪੂਰੀ ਡਿਟੇਲ ਰਿਪੋਰਟ ਬਣਾ ਕੇ ਆਪਣੀ ਹਾਰੇ ਸਰ ਹੁਣ ਤਾਂ ਕੋਈ ਉੱਚ ਅਧਿਕਾਰੀ ਤੁਹਾਡੇ ਡਿਪਾਰਟਮੈਂਟ ਦਾ ਅੰਤਮੋਖ ਦੇਖੇ ਗਿਆ ਅਜੇ ਤੱਕ ਤਾਂ ਵੈਸੇ ਮੌਕਾ ਦੇਖਣ ਨਹੀਂ ਆਇਆ ਕਿਉਂਕਿ ਅਸੀਂ ਹੁਣ ਹੀ ਅਜੇ ਜਾਣਕਾਰੀ ਦਿੱਤੀ ਆ ਹੁਣ ਹੋ ਸਕਦਾ ਹੈ ਹੋਰ ਥੋੜੀ ਦੇਰ ਤੱਕ ਕੋਈ ਨਾ ਕੋਈ ਉੱਚ ਅਧਿਕਾਰੀ ਜਿਹੜਾ ਆ ਕੇ ਇੱਥੇ ਵਿਜ਼ਿਟ ਕਰਨਗੇ ਦੇਖਣਗੇ ਕਿਉਂਕਿ ਮੌਕਾ ਦੇਖਣ ਦੇ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਸਕਦੀ ਸਰ ਸਰਕਾਰ ਨੇ ਕੋਈ ਸਾਫ ਸਪਾਈ ਦਾ ਪ੍ਰਬੰਧ ਕੀਤਾ ਹਜੇ ਤੱਕ ਨਹੀਂ ਉਹ ਉਹਨਾਂ ਵੱਲੋਂ ਇਹ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਹੈਗੇ ਆ ਜਾਂ ਮਿੱਡੇ ਮੀਲ ਦੀ ਕਮੇਟੀ ਹੈਗੀ ਆ ਉਹਨਾਂ ਦੇ ਨਾਲ ਤਾਲਮੇਲ ਕਰਕੇ ਕਿਸੇ ਤਰੀਕੇ ਦੇ ਨਾਲ ਜਿਹੜੀ ਆ ਸਫਾਈ ਆ ਉਹ ਕੀਤੀ ਜਾਵੇ। ਮੇਰਾ ਨਾਮ ਗੁਲਦੀਪ ਸਿੰਘ ਕੰਪਿਊਟਰ ਦੇ ਸਰਕਾਰੀ ਹਾਈ ਸਕੂਲ ਰਤਪੁਰਦਾਲ ਬਲਾਕ ਦੇ ਰਮਬੰਨਾਂ ਗੁਰਦਾਸਪੁਰ ਤੇ ਜਿਵੇਂ ਇਹ ਭਾਰੀ ਬਾਰਿਸ਼ ਤੇ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ ਪੜਾਉਣਾ ਬੜਾ ਮੁਸ਼ਕਲ ਹੈ ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ ਸਾਡਾ ਗਰਾਊਂਡ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰਦواری ਦੇ ਦੋ ਹਿੱਸੇ गिर ਚੁੱਕੇ ਨੇ ਜਨਰੇਟਰ ਸਾਡਾ ਖਰਾਬ ਹੈ ਪਾਣੀ ਦਾ ਪ੍ਰਬੰਧ ਨਹੀਂ ਕੋਈ ਉਹਦਾ ਬਹੁਤ ਜ਼ਰੂਰੀ ਹੈ ਪਾਣੀ ਦਾ ਪ੍ਰਬੰਧ ਸਾਡੇ ਕੋ ਹੋਏਗਾ ਤੇ ਫਿਰ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ ਹੈ ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਈ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ ਬਾਥਰੂਮ ਇਹ ਸਭ ਕੰਮ ਜਿਹੜਾ ਇਹ ਕੁ ਸਮਾਂ ਜਿਹੜਾ ਲੱਗੇਗਾ ਜਰੂਰ ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਪੜਾਈ ਦਾ ਦੁਬਾਰਾ ਜਿਹੜਾ ਕੰਮ ਜਿਹੜਾ ਸ਼ੁਰੂ ਕਰ ਸਕੀਏ ਸਟਾਫ ਵਾਸਤੇ ਵੀ ਜੋ ਰਸਤਾ ਜੋ ਮੇਨ ਰਸਤੇ ਨੇ ਉਹਦੇ ਰਾਹੀਂ ਆਉਣਾ ਜਿਹੜਾ ਇਸ ਟਾਈਮ ਤੇ ਬੜਾ ਮੁਸ਼ਕਲ ਹੋਇਆ ਪਿਆ ਕੀ ਮੰਗ ਕਰਦੇ ਆਪਾਂ ਉੱਚ ਅਧਿਕਾਰੀ ਅਸੀਂ ਮੰਗ ਕਰਦੇ ਆ ਕਿ ਸਾਨੂੰ ਕੁਝ ਡਿਪਾਰਟਮੈਂਟ ਜਿਹੜੇ ਨੇ ਉਹਦੇ ਨਾਲ ਤਾਲਮੇਲ ਕਰਕੇ ਸਾਨੂੰ ਸਾਫ ਸਫਾਈ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦਾ ਕੋ ਮਾਅਬਜਾ ਤੇ ਉਹ ਸਫਾਈ ਦੇ ਪ੍ਰਬੰਧ ਵਾਸਤੇ ਸਾਨੂੰ ਹਦਾਇਤਾਂ ਕੀਤੀਆਂ ਜਾਂ